ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ Punjab punjabi ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਆਪਣੀ ਵੀਡੀਓ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ, ਉਹਨਾਂ ਦੇ ਜੀਵਨ ਨਾਲ ਸੰਬੰਧਿਤ ਹੈ। ਸੰਤ ਬਾਬਾ ਅਤਰ ਸਿੰਘ ਜੀ, ਜਿਨ੍ਹਾਂ ਨੂੰ ਭਗਤੀ ਤੇ ਸੇਵਾ ਦਾ ਅਦਬੀ ਮਿਸਾਲ ਮੰਨਿਆ ਜਾਂਦਾ ਹੈ, ਪੰਜਾਬ ਦੇ ਵਿਖਿਆਤ ਸਿੱਖ ਗੁਰੂ ਦੇਵਤਾ ਤੇ ਸਿੱਖ ਧਰਮ ਦੇ ਪ੍ਰੇਰਕ ਗੁਰਾਂ ਵਿੱਚੋਂ ਇੱਕ ਸੀ। ਉਹ ਉੱਨੀਵੀਂ ਸਦੀ ਦੇ ਅਖੀਰ ਤੇ ਵੀਹਵੀਂ ਸਦੀ ਦੇ ਸ਼ੁਰੂ ਵਿੱਚ ਜ਼ਿਆਦਾ ਪ੍ਰਸਿੱਧ ਹੋਏ। ਸੰਤ ਬਾਬਾ ਅਤਰ ਸਿੰਘ ਜੀ ਦਾ ਜਨਮ ਅਠਾਰਾਂ ਸੌ ਉਨਾਨਵੇਂ ਵਿੱਚ ਸਾਹਿਬ ਸਿੰਘ ਵਾਲੀ ਪਿੰਡ ਪੰਜਾਬ ਵਿੱਚ ਹੋਇਆ ਸੀ। ਉਹ ਇੱਕ ਕਾਮਯਾਬ ਮਿਸ਼ਨ ਤੇ ਸੇਵਾ ਵਿੱਚ ਸਮਰਪਿਤ ਗੁਰੂ ਦੇ ਸਿੱਖ ਸੀ। ਉਹਨਾਂ ਨੇ ਗੁਰਬਾਣੀ ਦੇ ਅਧਿਐਨ, ਧਰਮ ਦੇ ਅਸਲੀ ਮਾਅਨਿਆਂ ਤੇ ਆਤਮਿਕ ਉਚਾਈਆਂ ਹਾਸਲ ਕੀਤੀਆਂ। ਬਾਬਾ ਜੀ ਦਾ ਜੀਵਨ ਸੱਚਾਈ, ਸੇਵਾ ਤੇ ਨਿਮਰਤਾ ਦਾ ਪ੍ਰਤੀਕ ਸੀ। ਉਹ ਆਪਣੇ ਸਮੇਂ ਦੇ ਬੜੇ ਭਗਤ ਤੇ ਦਰਬਾਰ ਗੁਰੂ ਦਾ ਦੀਵਾਨ ਵੀ ਸੀ। ਬਾਬਾ ਜੀ ਨੇ ਆਪਣੀ ਜ਼ਿੰਦਗੀ ਵਿੱਚ ਸਿੱਖ ਧਰਮ ਤੇ ਪੂਜਾ ਦੇ ਮੂਲ ਉਦੇਸ਼ਾਂ ਨੂੰ ਸਿੱਖਿਆ ਤੇ ਇਸ ਦੇ ਨਾਲ ਹੀ ਲੋਕਾਂ ਨੂੰ ਸੇਵਾ ਤੇ ਉੱਚਾ ਜੀਵਨ ਜਿਉਣ ਦੀ ਸਿੱਖਿਆ ਦਿੱਤੀ। ਬਾਬਾ ਜੀ ਇੱਕ ਅਲੌਕਿਕ ਸਿੱਖ ਦੇ ਤੌਰ ਤੇ ਵਿਸ਼ਵਾਸ ਬਣਾਏ ਤੇ ਅੱਜ ਵੀ ਉਹਨਾਂ ਦੀਆਂ ਸਿੱਖਿਆਵਾਂ ਸਿੱਖ ਸੰਗ ਦੇ ਦਲ ਨੂੰ ਪ੍ਰੇਰਨਾ ਦਿੰਦੀਆਂ ਨੇ। ਬਾਬਾ ਜੀ ਦਾ ਪਰਿਵਾਰ ਇੱਕ ਸਿੱਖ ਪਰਿਵਾਰ ਸੀ ਤੇ ਬਾਬਾ ਜੀ ਨੇ ਛੋਟੀ ਉਮਰ ਤੋਂ ਹੀ ਗੁਰਬਾਣੀ ਤੇ ਸਿੱਖ ਧਰਮ ਦੇ ਗੁਣਾਂ ਨੂੰ ਸਮਝਣਾ ਸ਼ੁਰੂ ਕਰ ਦਿੱਤਾ ਸੀ। ਬਾਬਾ ਅਤਰ ਸਿੰਘ ਜੀ ਨੇ ਆਪਣੇ ਜੀਵਨ ਦਾ ਮੁੱਖ ਉਦੇਸ਼ ਗੁਰਬਾਣੀ ਦਾ ਅਧਿਐਨ, ਭਗਤੀ ਤੇ ਸੇਵਾ ਸਿੱਖਿਆ। ਉਹਨਾਂ ਨੂੰ ਆਪਣੇ ਗੁਰੂ ਜਨਮ ਸਥਾਨ ਤੋਂ ਬਹੁਤ ਪ੍ਰੇਰਨਾ ਮਿਲੀ ਤੇ ਉਹ ਗੁਰੂ ਦੀ ਮਰਜ਼ੀ ਤੇ ਆਪਣੀ ਆਤਮਿਕ ਉਚਾਈ ਨੂੰ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਦੇ ਰਹੇ। ਉਹ ਆਪਣੇ ਜੀਵਨ ਵਿੱਚ ਕੁਝ ਸਮੇਂ ਲਈ ਇੱਕ ਮੁਹੰਮਦਾਨੀ ਸੰਸਥਾ ਵਿੱਚ ਸੇਵਾ ਕਰਨ ਜਾ ਰਹੇ ਸਨ, ਪਰ ਜਦੋਂ ਉਹਨਾਂ ਨੇ ਗੁਰਬਾਣੀ ਤੇ ਸਿੱਖ ਧਰਮ ਦੀ ਅਹਿਮੀਅਤ ਨੂੰ ਸਮਝਿਆ ਤਾਂ ਉਹ ਪੂਰੀ ਤਰ੍ਹਾਂ ਆਪਣੇ ਧਾਰਮਿਕ ਜੀਵਨ ਵੱਲ ਮੁੜ ਗਏ। ਬਾਬਾ ਜੀ ਨੇ ਸਿੱਖ ਧਰਮ ਦੇ ਅਸਲ ਮਾਅਨਿਆਂ ਤੇ ਗੁਰੂ ਦੀ ਮਰਜ਼ੀ ਨਾਲ ਆਪਣੀ ਆਤਮਿਕ ਯਾਤਰਾ ਸ਼ੁਰੂ ਕੀਤੀ ਤੇ ਇੱਕ ਗਹਿਰਾ ਭਗਤ ਬਣੇ। ਉਹ ਆਪਣੇ ਜੀਵਨ ਵਿੱਚ ਕਈ ਉੱਚੇ ਅਧਿਆਤਮਿਕ ਅਨੁਭਵਾਂ ਤੇ ਅਲੌਕਿਕ ਮਕਾਮਾਂ ਨੂੰ ਪ੍ਰਾਪਤ ਕਰਦੇ ਰਹੇ। ਉਹਨਾਂ ਨੇ ਆਪਣੀ ਸਿੱਖਿਆ ਤੇ ਜੀਵਨ ਨਾਲ ਲੋਕਾਂ ਨੂੰ ਹਮੇਸ਼ਾ ਸਹੀ ਰਸਤੇ ਤੇ ਲਿਜਾਣ ਦੀ ਕੋਸ਼ਿਸ਼ ਕੀਤੀ। ਉਹਨਾਂ ਦੀ ਸਿੱਖਿਆ ਤੇ ਅਧਿਆਤਮਿਕ ਦਿਸ਼ਾ ਸੰਸਾਰ ਭਰ ਦੇ ਸਿੱਖਾਂ ਨੂੰ ਪ੍ਰੇਰਿਤ ਕਰਦੀ ਰਹੀ। ਬਾਬਾ ਅਤਰ ਸਿੰਘ ਜੀ ਦਾ ਸੰਗਤ ਨਾਲ ਜੁੜਾਅ ਤੇ ਬਿਨਾਂ ਕਿਸੇ ਮਨਸ਼ਾ ਦੇ ਸੇਵਾ ਕਰਨਾ, ਇਹ ਉਹਨਾਂ ਦੀ ਖਾਸੀਅਤ ਸੀ।
ਉਹਨਾਂ ਦੀਆਂ ਸਿੱਖਿਆਵਾਂ ਤੇ ਸੰਸਕਾਰਾਂ ਨਾਲ ਸਿੱਖ ਸੰਘ ਨੇ ਅਨੇਕ ਸਿੱਖ ਰਾਹਾਂ ਵਿੱਚ ਅੱਗੇ ਵਧਣ ਲਈ ਇੱਕ ਅਜਿਹਾ ਪਾਠ ਸਿੱਖਿਆ, ਜਿਸ ਨੂੰ ਅੱਜ ਵੀ ਕਈ ਸਿੱਖ ਅਪਣਾ ਰਹੇ ਨੇ। ਬਾਬਾ ਅਤਰ ਸਿੰਘ ਜੀ ਦਾ ਬੀਤ ਜਾਣਾ ਇੱਕ ਦੁਖਦਾਇਕ ਸਮਾਂ ਸੀ, ਪਰ ਉਹਨਾਂ ਦੀਆਂ ਸਿੱਖਿਆਵਾਂ ਅੱਜ ਵੀ ਸਿੱਖੀ ਵਿੱਚ ਜਿਉਂਦੀਆਂ ਨੇ ਤੇ ਉਹ ਸਿੱਖ ਧਰਮ ਦੇ ਇੱਕ ਮਹਿਲੇ ਨਾਇਕ ਮੰਨੇ ਜਾਂਦੇ ਨੇ। ਬਾਬਾ ਅਤਰ ਸਿੰਘ ਜੀ ਨਾਲ ਇੱਕ ਪ੍ਰਸਿੱਧ ਘਟਨਾ ਜੋ ਬਹੁਤ ਮਸ਼ਹੂਰ ਹੈ, ਉਹ ਉਹਨਾਂ ਦਾ ਸੰਤ ਬਾਬਾ ਨਾਨਕ ਦੇ ਦਰਸ਼ਨ ਦਾ ਅਨੁਭਵ ਹੈ। ਇਹ ਘਟਨਾ ਬਾਬਾ ਅਤਰ ਸਿੰਘ ਜੀ ਦੀ ਆਤਮਿਕ ਉਚਾਈ ਤੇ ਉਹਨਾਂ ਦੇ ਅਲੌਕਿਕ ਅਨੁਭਵ ਨੂੰ ਦੱਸਦੀ ਹੈ। ਇੱਕ ਵਾਰ ਬਾਬਾ ਅਤਰ ਸਿੰਘ ਜੀ ਆਪਣੀ ਆਤਮਿਕ ਯਾਤਰਾ ਤੇ ਧਿਆਨ ਵਿੱਚ ਲੱਗੇ ਹੋਏ ਸਨ। ਉਹ ਕਾਫੀ ਸਮੇਂ ਤੋਂ ਸ਼ਾਂਤੀ ਤੇ ਸੇਵਾ ਵਿੱਚ ਲੱਗੇ ਹੋਏ ਸਨ। ਇੱਕ ਦਿਨ ਉਹ ਆਪਣੀ ਦਰਬਾਰ ਵਿੱਚ ਗੁਰਬਾਣੀ ਸਰਵਣ ਕਰ ਰਹੇ ਸਨ ਤੇ ਇੱਕ ਅਲੌਕਿਕ ਤਜਰਬਾ ਹੋਇਆ। ਉਹਨਾਂ ਨੇ ਆਪਣੇ ਅੰਦਰ ਇੱਕ ਅਜੀਬ ਤਸਵੀਰ ਮਹਿਸੂਸ ਕੀਤੀ, ਜਿਸ ਵਿੱਚ ਉਹ ਗੁਰੂ ਨਾਨਕ ਦੇਵ ਜੀ ਨਾਲ ਸਿੱਧਾ ਸੰਪਰਕ ਵਿੱਚ ਆਏ। ਬਾਬਾ ਜੀ ਨੇ ਗੁਰੂ ਨਾਨਕ ਦੇਵ ਜੀ ਦੀ ਉਪਸਥਿਤੀ ਤੇ ਉਹਨਾਂ ਦੀ ਪ੍ਰੇਰਣਾ ਦਾ ਅਨੁਭਵ ਕੀਤਾ, ਜੋ ਕਿ ਉਹਨਾਂ ਦੇ ਜੀਵਨ ਵਿੱਚ ਬਹੁਤ ਮਹੱਤਵਪੂਰਨ ਸੀ। ਬਾਬਾ ਅਤਰ ਸਿੰਘ ਜੀ ਨੇ ਇਸ ਘਟਨਾ ਦੇ ਬਾਅਦ ਆਪਣੀ ਸੇਵਾ ਨੂੰ ਹੋਰ ਵੀ ਸੰਤੁਸ਼ਟ ਤੇ ਨਿਰਧਾਰਿਤ ਕੀਤਾ ਤੇ ਗੁਰਬਾਣੀ ਤੇ ਗੁਰਾਂ ਦੀ ਸਿੱਖਿਆ ਨੂੰ ਆਪਣੀ ਜੀਵਨ ਰੂਪ ਵਿੱਚ ਅਮਲ ਕੀਤਾ। ਇਹ ਘਟਨਾ ਨਾ ਸਿਰਫ ਬਾਬਾ ਅਤਰ ਸਿੰਘ ਜੀ ਲਈ ਸਗੋਂ ਸਿੱਖ ਪੰਥ ਲਈ ਇੱਕ ਪ੍ਰੇਰਨਾਦਾਇਕ ਸਮਾਂ ਸੀ, ਜਿਸ ਨੇ ਸਿੱਖਾਂ ਨੂੰ ਗੁਰਬਾਣੀ ਤੇ ਭਗਤੀ ਦੇ ਰਾਹ ਤੇ ਤੰਗ ਕਰ ਦਿੱਤਾ। ਬਾਬਾ ਅਤਰ ਸਿੰਘ ਜੀ ਨੇ ਆਪਣੇ ਜੀਵਨ ਵਿੱਚ ਕਈ ਵਾਰ ਭਵਿੱਖ ਬਾਰੇ ਵੀ ਆਪਣੇ ਦ੍ਰਿਸ਼ਟੀਕੋਣ ਤੇ ਵਚਨ ਦਿੱਤੇ। ਉਹ ਇੱਕ ਅਸਲ ਸਿੱਖ ਤੇ ਸੰਤ ਸੀ ਤੇ ਉਸ ਦਾ ਦ੍ਰਿਸ਼ਟੀਕੋਣ ਸਦਾ ਆਤਮਿਕ ਉਚਾਈ ਤੇ ਧਾਰਮਿਕ ਜੀਵਨ ਤੇ ਕੇਂਦਰਿਤ ਸੀ। ਬਾਬਾ ਜੀ ਨੇ ਸਿੱਖ ਪੰਥ ਦੇ ਭਵਿੱਖ ਬਾਰੇ ਕਈ ਬਚਨਾਂ ਵਿੱਚ ਦਰਸਾਇਆ ਕਿ ਧਾਰਮਿਕ ਜੀਵਨ ਤੇ ਗੁਰਬਾਣੀ ਦਾ ਅਧਿਐਨ ਸਭ ਤੋਂ ਮਹੱਤਵਪੂਰਨ ਹੈ। ਉਹ ਬਚਨ ਦਿੰਦੇ ਸਨ ਕਿ ਜੇ ਸਿੱਖ ਸੰਘ ਆਪਣੇ ਆਤਮਿਕ ਜੀਵਨ ਨੂੰ ਸਹੀ ਰਸਤੇ ਤੇ ਰੱਖੇਗਾ, ਤਾਂ ਉਹ ਕਿਸੇ ਵੀ ਸਮੱਸਿਆ ਨੂੰ ਸਹੀ ਢੰਗ ਨਾਲ ਸੁਲਝਾ ਸਕਦਾ ਹੈ ਤੇ ਆਪਣੇ ਰਾਹ ਤੇ ਚੱਲ ਸਕਦਾ ਹੈ। ਇੱਕ ਬਚਨ ਦੇ ਅਨੁਸਾਰ ਬਾਬਾ ਅਤਰ ਸਿੰਘ ਜੀ ਨੇ ਇਹ ਵੀ ਕਿਹਾ ਕਿ ਭਵਿੱਖ ਵਿੱਚ ਜਦੋਂ ਲੋਕ ਧਰਮ ਤੋਂ ਦੂਰ ਹੋਣਗੇ ਤੇ ਦੁਨੀਆ ਦੀ ਮਾਇਆ ਵਿੱਚ ਫਸੇ ਹੋਣਗੇ, ਤਾਂ ਉਹਨਾਂ ਨੂੰ ਆਪਣੇ ਜੀਵਨ ਦਾ ਮਕਸਦ ਸਮਝਣ ਤੇ ਆਤਮਿਕ ਪ੍ਰਗਤੀ ਲਈ ਸੱਚੀ ਸਿੱਖਿਆ ਦੀ ਲੋੜ ਪਵੇਗੀ। ਉਹ ਸਿੱਖਾਂ ਨੂੰ ਹਰ ਸਮੇਂ ਯਾਦ ਦਿਵਾਉਂਦੇ ਰਹੇ ਕਿ ਧਰਮ ਤੇ ਸੱਚਾਈ ਨੂੰ ਸਿੱਖਣਾ ਤੇ ਉਹਨਾਂ ਦੀ ਰੂਹ ਨੂੰ ਮਜ਼ਬੂਤ ਕਰਨਾ ਜ਼ਰੂਰੀ ਹੈ। ਉਹਨਾਂ ਦੇ ਬਚਨਾਂ ਵਿੱਚ ਇੱਕ ਮਹੱਤਵਪੂਰਨ ਮੰਤਵ ਇਹ ਵੀ ਸੀ ਕਿ ਭਵਿੱਖ ਵਿੱਚ ਸਿੱਖ ਪੰਥ ਨੂੰ ਸਮਾਜ ਤੇ ਦੁਨੀਆ ਵਿੱਚ ਆਪਣੇ ਸਿੱਖ ਧਰਮ ਦੇ ਅਸਲ ਮੂਲਾਂ ਨੂੰ ਪ੍ਰਸਾਰਿਤ ਕਰਨ ਦੀ ਜ਼ਰੂਰਤ ਪਵੇਗੀ। ਉਹਨਾਂ ਨੇ ਇਹ ਵੀ ਕਿਹਾ ਸੀ ਕਿ ਸੱਚੀ ਭਗਤੀ ਤੇ ਸੇਵਾ ਨਾਲ ਹੀ ਕੋਈ ਵਿਅਕਤੀ ਆਪਣੇ ਆਤਮਿਕ ਉਦੇਸ਼ ਨੂੰ ਪ੍ਰਾਪਤ ਕਰ ਸਕਦਾ ਹੈ ਤੇ ਸਿੱਖੀ ਦੇ ਸਿਧਾਂਤਾਂ ਨੂੰ ਅੱਜ ਤੇ ਭਵਿੱਖ ਵਿੱਚ ਵਰਤ ਸਕਦਾ ਹੈ।
ਬਾਬਾ ਅਤਰ ਸਿੰਘ ਜੀ ਦੇ ਵਚਨ ਤੇ ਦਿਸ਼ਾ ਨਿਰਦੇਸ਼ ਸਿੱਖਾਂ ਨੂੰ ਆਤਮਿਕ ਉਚਾਈਆਂ ਤੱਕ ਪਹੁੰਚਣ ਤੇ ਸੱਚਾਈ ਨੂੰ ਹਮੇਸ਼ਾ ਅੱਗੇ ਰੱਖਣ ਦੀ ਪ੍ਰੇਰਨਾ ਦਿੰਦੇ ਸਨ। ਬਾਬਾ ਅਤਰ ਸਿੰਘ ਜੀ ਦੀਆਂ ਸਾਖੀਆਂ ਬਹੁਤ ਪ੍ਰਸਿੱਧ ਹਨ, ਕਿਉਂਕਿ ਉਹ ਆਪਣੇ ਜੀਵਨ ਵਿੱਚ ਸੱਚਾਈ, ਭਗਤੀ ਤੇ ਸੇਵਾ ਦੇ ਸਿਖਲਾਈਆਂ ਦਾ ਜੀਵੰਤ ਉਦਾਹਰਨ ਸਨ। ਇੱਕ ਮਹਾਨ ਸੰਤ ਦੇ ਤੌਰ 'ਤੇ ਉਹਨਾਂ ਦੇ ਜੀਵਨ ਵਿੱਚ ਅਨੇਕਾਂ ਕਹਾਣੀਆਂ ਹਨ, ਜੋ ਅੱਜ ਵੀ ਸਿੱਖ ਪੰਥ ਨੂੰ ਪ੍ਰੇਰਿਤ ਕਰਦੀਆਂ ਹਨ। ਇਹਨਾਂ ਸਾਖੀਆਂ ਨੂੰ ਵੱਖ-ਵੱਖ ਸਥਿਤੀਆਂ ਵਿੱਚ ਉਹਨਾਂ ਦੇ ਸ਼ਾਂਤ ਤੇ ਆਤਮਿਕ ਜੀਵਨ ਦੀ ਪ੍ਰਤੀਕ ਬਣਾ ਕੇ ਲੋਕਾਂ ਨੂੰ ਮੂਲ ਧਾਰਮਿਕ ਸਿੱਖਿਆਵਾਂ ਸਿੱਖੀਆਂ। ਇੱਕ ਮਸ਼ਹੂਰ ਸਾਖੀ ਬਾਬਾ ਅਤਰ ਸਿੰਘ ਜੀ ਦੀ ਇੱਕ ਮੁੱਢਲੀ ਘਟਨਾ ਨਾਲ ਜੁੜੀ ਹੋਈ ਹੈ। ਬਾਬਾ ਅਤਰ ਸਿੰਘ ਜੀ ਅਤੇ ਦਰਗਾਹ ਵਿੱਚ ਦਰਸ਼ਨ। ਇੱਕ ਵਾਰ ਬਾਬਾ ਅਤਰ ਸਿੰਘ ਜੀ ਇੱਕ ਗੁਰੂਵਾਰ ਨੂੰ ਆਪਣੇ ਭਗਤਾਂ ਨਾਲ ਗੁਰਦੁਆਰੇ ਵਿੱਚ ਬੈਠੇ ਹੋਏ ਗੁਰਬਾਣੀ ਸੁਣ ਰਹੇ ਸਨ। ਉਸ ਸਮੇਂ ਬਾਬਾ ਜੀ ਦੇ ਦਰਬਾਰ ਵਿੱਚ ਕਈ ਹੋਰ ਭਗਤ ਵੀ ਸਾਥ ਸਨ। ਇੱਕ ਭਗਤ ਨੇ ਬਾਬਾ ਜੀ ਦੇ ਪਾਸ ਜਾ ਕੇ ਪੁੱਛਿਆ ਕਿ ਸੰਤ ਜੀ, ਤੁਸੀਂ ਤਾਂ ਇਹਨਾਂ ਗੁਰੂ ਦੇ ਦਰਸ਼ਨਾਂ ਨਾਲ ਆਪਣੇ ਜੀਵਨ ਨੂੰ ਬਦਲ ਲਿਆ, ਪਰ ਸਾਡੀ ਦੁਨੀਆ ਦੇ ਇਹਨਾਂ ਤਣਾਵਾਂ ਨਾਲ ਕੀ ਹੋਵੇਗਾ? ਬਾਬਾ ਜੀ ਨੇ ਚੁੱਪ ਰਹਿ ਕੇ ਗੁਰਬਾਣੀ ਦੇ ਅਧੀਨ ਜਵਾਬ ਦਿੱਤਾ, ਜਿਵੇਂ ਅਸੀਂ ਆਪਣੀ ਆਤਮਿਕ ਯਾਤਰਾ ਵਿੱਚ ਸਮੁੰਦਰ ਵਾਂਗ ਲਹਿਰਾਂ ਦੇ ਨਾਲ ਭਾਗਦੇ ਹਾਂ, ਉਵੇਂ ਹੀ ਦੁਨੀਆ ਦੇ ਸੰਘਰਸ਼ਾਂ ਨਾਲ ਜ਼ਿੰਦਗੀ ਨੂੰ ਜਿਉਣਾ ਸਿੱਖਣਾ ਚਾਹੀਦਾ ਹੈ। ਭਗਤੀ ਦਾ ਰਸਤਾ ਕਦੇ ਵੀ ਆਸਾਨ ਨਹੀਂ ਹੁੰਦਾ, ਪਰ ਜਿਸ ਸਮੇਂ ਤੂੰ ਸੱਚਾਈ ਤੇ ਧਰਮ ਨੂੰ ਆਪਣੇ ਜੀਵਨ ਦਾ ਮੂਲ ਬਣਾਏਗਾ, ਤਦੋਂ ਤੂੰ ਸਭ ਕੁਝ ਸਹੀ ਰਾਹ 'ਤੇ ਦੇਖਦਾ ਹੈ। ਇੱਕ ਹੋਰ ਪ੍ਰਸਿੱਧ ਸਾਖੀ ਹੈ, ਜਦੋਂ ਬਾਬਾ ਅਤਰ ਸਿੰਘ ਜੀ ਦੀ ਆਤਮਿਕ ਅਨੁਭੂਤੀਆਂ ਨੂੰ ਦੇਖ ਕੇ ਇੱਕ ਸਿੱਖ ਨੇ ਉਹਨਾਂ ਨਾਲ ਪੁੱਛਿਆ ਕਿ ਬਾਬਾ ਜੀ, ਤੁਸੀਂ ਕਿਵੇਂ ਆਪਣੇ ਜੀਵਨ ਵਿੱਚ ਐਸਾ ਸ਼ਾਂਤ ਤੇ ਧਿਆਨਮਗਨ ਰੁਖ ਰੱਖਦੇ ਹੋ? ਬਾਬਾ ਜੀ ਨੇ ਹੱਸ ਕੇ ਜਵਾਬ ਦਿੱਤਾ, ਜੇ ਤੁਸੀਂ ਆਪਣੀ ਆਤਮਾ ਨੂੰ ਸੱਚੀ ਭਗਤੀ ਨਾਲ ਬਹਾਲ ਕਰੋ, ਤਾਂ ਦੁਨੀਆ ਦੇ ਹਮੇਸ਼ਾ ਹੌਸਲਾ ਤੇ ਸੰਘਰਸ਼ਾਂ ਨੂੰ ਛੱਡ ਕੇ ਖੁਸ਼ੀ ਮਿਲਦੀ ਹੈ। ਬਾਬਾ ਅਤਰ ਸਿੰਘ ਜੀ ਦੀਆਂ ਸਾਖੀਆਂ ਸਿੱਖ ਧਰਮ ਤੇ ਭਗਤੀ ਨੂੰ ਆਪਣੇ ਜੀਵਨ ਵਿੱਚ ਅਮਲ ਕਰਨ ਦਾ ਸਿਧਾਂਤ ਪ੍ਰਦਾਨ ਕਰਦੀਆਂ ਨੇ। ਉਹਨਾਂ ਦੇ ਜੀਵਨ ਤੇ ਉਹਨਾਂ ਦੀਆਂ ਸਿੱਖਿਆਵਾਂ ਸਿੱਖਾਂ ਲਈ ਇੱਕ ਗੁਣਵੱਤਾਪੂਰਕ ਜੀਵਨ ਜਿਉਣ ਦੇ ਪ੍ਰੇਰਨਾ ਸਰੋਤ ਬਣੀਆਂ ਨੇ। ਬਾਬਾ ਅਤਰ ਸਿੰਘ ਜੀ ਦਾ ਅੰਤਿਮ ਸਮਾਂ ਉੱਨੀ ਸੌ ਬਾਹਠ ਵਿੱਚ ਆਇਆ। ਉਹ ਆਪਣੇ ਜੀਵਨ ਦੇ ਆਖਰੀ ਸਮੇਂ ਵਿੱਚ ਵੀ ਆਤਮਿਕ ਉਚਾਈ ਤੇ ਧਾਰਮਿਕ ਜੀਵਨ ਨੂੰ ਜੀ ਰਹੇ ਸਨ। ਬਾਬਾ ਜੀ ਦੀ ਆਤਮਿਕ ਪ੍ਰਗਤੀ, ਭਗਤੀ ਤੇ ਸੇਵਾ ਦੀਆਂ ਅਦੁੱਤੀ ਵਿਸ਼ੇਸ਼ਤਾਵਾਂ ਨੇ ਉਹਨਾਂ ਨੂੰ ਇੱਕ ਮਹਾਨ ਸੰਤ ਤੇ ਗੁਰੂ ਦੀ ਮਿਸਾਲ ਬਣਾਇਆ।
ਉਹ ਆਪਣੇ ਅੰਤਿਮ ਸਮੇਂ ਵਿੱਚ ਵੀ ਗੁਰਬਾਣੀ ਦਾ ਅਧਿਐਨ ਕਰ ਰਹੇ ਸਨ ਤੇ ਸੰਤ ਮਾਰਗ ਤੇ ਚੱਲ ਰਹੇ ਸਨ। ਬਾਬਾ ਅਤਰ ਸਿੰਘ ਜੀ ਨੇ ਆਪਣੇ ਆਖਰੀ ਸਮੇਂ ਵਿੱਚ ਸੰਤਾਂ ਨੂੰ ਧਰਮ ਤੇ ਗੁਰਬਾਣੀ ਦੇ ਅਸਲ ਮੂਲਾਂ ਦੀ ਯਾਦ ਦਿਵਾਈ। ਉਹਨਾਂ ਨੇ ਸਿੱਖਾਂ ਨੂੰ ਆਪਣੇ ਜੀਵਨ ਵਿੱਚ ਸੱਚਾਈ, ਨਿਮਰਤਾ ਤੇ ਸੇਵਾ ਦੀ ਮਹੱਤਤਾ ਨੂੰ ਸਮਝਾਇਆ। ਉਹਨਾਂ ਦੀ ਸ਼ਕਤੀ ਤੇ ਉੱਚੀ ਆਤਮਿਕ ਦਰਜੇ ਨੂੰ ਦੇਖਦੇ ਹੋਏ ਇਹ ਮੰਨਿਆ ਜਾਂਦਾ ਹੈ ਕਿ ਬਾਬਾ ਅਤਰ ਸਿੰਘ ਜੀ ਨੇ ਆਪਣੇ ਆਖਰੀ ਸਮੇਂ ਵਿੱਚ ਆਤਮਿਕ ਜੀਵਨ ਦੀਆਂ ਅਮੋਲਕ ਬਦਲਾਵਾਂ ਕੀਤੀਆਂ। ਉਹਨਾਂ ਦੀਆਂ ਸਿੱਖਿਆਵਾਂ ਅੱਜ ਵੀ ਜਿਉਂਦੀਆਂ ਨੇ ਤੇ ਸਿੱਖ ਸੰਘ ਵਿੱਚ ਸੇਵਾ, ਭਗਤੀ ਤੇ ਸੱਚਾਈ ਦਾ ਪ੍ਰਤੀਕ ਨੇ। ਬਾਬਾ ਜੀ ਦੇ ਅੰਤਿਮ ਸਮੇਂ ਵਿੱਚ ਸਿੱਖਾਂ ਤੇ ਸੰਤਾਂ ਨੇ ਉਹਨਾਂ ਦੀ ਅਦੁੱਤੀ ਬਹਾਲੀ ਤੇ ਆਤਮਿਕ ਉਚਾਈ ਨੂੰ ਸਵਾਗਤ ਕੀਤਾ ਤੇ ਉਹਨਾਂ ਦੀ ਯਾਦ ਵਿੱਚ ਅਨੇਕ ਗੁਰਦੁਆਰਿਆਂ ਵਿੱਚ ਸਮਾਰੋਹ ਤੇ ਅਰਦਾਸ ਕਰਵਾਈ ਗਈ। ਧੰਨਵਾਦ ਜੀ।